ਇੱਥੇ ਤੁਸੀਂ ਆ ਜਾਓ। ਹੈ ਜੀ? ਨਹੀਂ, ਇਹਨਾਂ ਨੂੰ ਮੈਂ ਪੇਰੈਂਟਸ ਬੁਲਾਊਂਗਾ, ਇਹਨਾਂ ਨੂੰ ਇੱਥੇ ਫੇਰ ਛੱਡੂੰਗਾ। ਕੋਈ ਨਾ, ਕੋਈ ਨਾ, ਘਬਰਾਓ ਨਾ ਤੁਸੀਂ ਹੁਣ। ਇਹਦੇ ਕੁਮਾਰ ਇੱਥੋਂ ਤੇ ਬੁਆਏ ਸਕੂਲ 'ਚ ਫਿਰਦਾ ਤੇ ਕੁੜੀਆਂ ਵਾਲੇ ਸਕੂਲ ਕੋਲ ਕੀ ਕਰਦਾ ਫਿਰਦਾ, ਦੱਸੋ? ਇੱਧਰ ਕਿੱਧਰ ਦੇਵੀ ਵਾਲਾ ਰੋਡ ਕਿੱਥੇ ਰਹਿ ਗਿਆ? ਤੁਸੀਂ ਤੁਹਾਡਾ ਕਿੱਥੇ ਰਹਿ ਗਿਆ? ਦੇਵੀ ਵਾਲਾ ਰੋਡ ਤੋਂ ਤਾਂ ਸਿੱਧਾ ਆਉਂਦਾ, ਕੁੜੀਆਂ ਵਾਲਾ ਸਕੂਲ ਤੁਹਾਨੂੰ ਪਤਾ ਕਿੱਥੇ ਹੈਗਾ? ਇਹ ਤਿੰਨੇ ਦੇਵੀ ਵਾਲੇ ਰੋਡ ਤੇ, ਦੱਸੋ ਕਿਹੜੇ ਮੁੰਡਾ ਨਾਲ ਜਾਂਦਾ ਹੈ, ਕਿਹੜੇ ਵਹੀਕਲ ਤੇ ਉਹਨੂੰ ਲੈਣ ਜਾਂਦੇ ਆ? ਮਾੜਾ ਮੋਟਾ ਹੈ ਨਾ, ਦੇਖ ਲਓ, ਤੁਹਾਡੇ ਵੀ ਕੁੜੀਆਂ ਹੋਣੀਆਂ, ਇਹਨਾਂ ਨੂੰ ਸਾਂਭ ਲਓ। ਮੁੜ ਕੇ ਫੇਰ ਕੋਈ ਉਹ ਨਾ ਕਿਹਾ ਜੇ ਮੈਨੂੰ, ਅੱਜ ਮੈਂ ਭੇਜ ਦੇਣਾ ਇਹਨਾਂ ਨੂੰ। ਹਾਂ, ਅਗਾਂਹ ਤੋਂ ਮਿਲ ਗਏ ਤਾਂ ਮੈਂ ਛੱਡਣੇ ਵੀ ਨਹੀਂ, ਮੈਂ ਇਹਨਾਂ ਤੇ ਕਾਰਵਾਈ ਕਰੂੰਗਾ ਫਿਰ। ਠੀਕ ਹੈ, ਚਲੋ ਜਾਓ। ਮੁੜ ਕੇ ਨਾ ਦਿਸੋ ਇੱਥੇ ਮੈਨੂੰ, ਮੈਂ ਤੁਹਾਡੀ ਸ਼ਕਲਾਂ ਦੀ ਫੋਟੋ ਖਿੱਚ ਲਾਂ, ਇਹਨਾਂ ਦੀ ਫੋਟੋ ਖਿੱਚ ਲੈ।
ਉਹ ਖਿੱਚ।
ਕਿਹਦਾ ਮੋਟਰਸਾਈਕਲ ਹੈ?
ਗੇਟ ਤੇ ਜੀ। ਉਹ ਪੱਟਾ ਠੀਕ ਰਹਿੰਦਾ, ਤੇ ਮੁੰਡੀਰ ਮਰੂਰ ਖਰਾਬ ਕਰ ਦਿੰਦੇ।
ਹਾਂਜੀ ਸਰ, ਕੀ ਸਾਰਾ ਜਿਹੜੀ ਇਹ ਚੈਕਿੰਗ ਚੱਲ ਰਹੀ, ਕੀ ਸਾਰੀ ਗੱਲ?
ਆਪਣੇ ਜੋ ਬੱਚੀਆਂ ਸਕੂਲ ਵਿੱਚ ਪੜ੍ਹਦੀਆਂ, ਇੱਥੇ ਕੰਨਿਆ ਸਕੂਲ ਹੋ ਗਿਆ, ਜਿੰਨੇ ਵੀ ਇੱਥੇ ਸਕੂਲ ਕਾਲਜ ਹੈ, ਉਹਨਾਂ ਦੇ ਪੇਰੈਂਟਸ ਦੀ ਡਿਮਾਂਡ ਤੇ ਡਾਕਟਰ ਪ੍ਰਗਿਆ ਜੈਨ IPS SSP ਸਾਹਿਬ ਫਰੀਦਕੋਟ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਪੈਸ਼ਲ ਲੇਡੀ ਸਟਾਫ ਤੈਨਾਤ ਕੀਤਾ ਗਿਆ ਹੈ ਤੇ PCR ਨੂੰ ਵੀ ਹਦਾਇਤਾਂ ਕੀਤੀਆਂ ਗਈਆਂ ਵੀ ਸਵੇਰੇ ਸਕੂਲ ਦੇ ਟਾਈਮ ਆਪਣਾ PCR ਦੀ ਗਸ਼ਤ ਕੀਤੀ ਜਾਵੇ। ਤੇ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੈਂ ਵੀ ਸਪੈਸ਼ਲ ਚੈਕਿੰਗ ਲਈ ਇੱਥੇ ਆਇਆ ਕੰਨਿਆ ਸਕੂਲ ਕੋਲ।
ਕਿਸ ਤਰੀਕੇ ਦੀ ਜਿਹੜੀ ਇੱਥੇ ਕੋਈ ਲੜਕੇ ਘੁੰਮ ਰਿਹਾ ਹੋਰ?
ਇਹ ਜੋ ਵੀ ਹੈਗੇ ਆ ਵੀ ਆਵਾਰਾਗਰਦ ਲੜਕੇ ਆਉਂਦੇ ਆ, ਕੁੜੀਆਂ ਦਾ ਪਿੱਛਾ ਕਰਦੇ ਆ, ਉਹਨਾਂ ਨੂੰ ਮਤਲਬ ਸਮਝਾ ਕੇ ਉਹਨਾਂ ਦੇ ਪੇਰੈਂਟਸ ਨਾਲ ਗੱਲਬਾਤ ਕੀਤੀ ਗਈ ਹੈ ਤੇ ਵੀ ਉਹਨਾਂ ਨੂੰ ਇੱਕ ਮੌਕਾ ਆਪਾਂ ਦਿੱਤਾ ਹੈ, ਨਾਬਾਲਗ ਬੱਚੇ ਆ ਉਹ ਵੀ।
ਕੀ ਅਪੀਲ ਸਰ ਕਰਨਾ ਚਾਹੋਗੇ?
ਮੈਂ ਤਾਂ ਇਹੀ ਕਰੂੰਗਾ ਜੀ ਵੀ ਆਪਾਂ ਸਾਰੇ ਆਪਾਂ ਧੀਆਂ ਭੈਣਾਂ ਵਾਲੇ ਹੈਗੇ ਆ, ਉਹਨਾਂ ਦੇ ਪੇਰੈਂਟਸ ਨੂੰ ਵੀ ਚਾਹੀਦਾ ਹੈ ਵੀ ਜਿਨ੍ਹਾਂ ਦੇ ਪੇਰੈਂਟਸ ਨਾਲ ਅੱਜ ਮੈਂ ਗੱਲ ਕੀਤੀ ਹੈ, ਉਹ ਉਹਨਾਂ ਨੂੰ ਸਮਝਾਉਣ ਬੱਚਿਆਂ ਨੂੰ ਵੀ ਇਹ ਇਸ ਤਰ੍ਹਾਂ ਦੇ ਆ, ਮਤਲਬ ਮਾੜੀ ਗੱਲ ਹੈ। ਉਹ ਬੱਚੇ ਵੀ ਜਿਹੜੇ ਪਿੱਛਾ ਇੱਥੇ ਘੁੰਮਦੇ ਫਿਰਦੇ ਆ, ਜਿਨ੍ਹਾਂ ਦਾ ਇੱਧਰ ਨੂੰ ਰਸਤਾ ਨਹੀਂ ਬਣਦਾ, ਉਹ ਮਤਲਬ ਉਹ ਵੀ ਨਾਬਾਲਗ ਬੱਚੇ ਹੈਗੇ ਆ, ਉਹਨਾਂ ਨੂੰ ਸਮਝਾਇਆ ਗਿਆ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਮਤਲਬ ਫੋਨ ਤੇ ਆਪਾਂ ਦੱਸਿਆ ਵੀ ਤੁਹਾਡੇ ਬੱਚੇ ਇੱਧਰ ਨੂੰ ਆਏ ਆ, ਜਿਨ੍ਹਾਂ ਦਾ ਰਸਤਾ ਇੱਧਰ ਨਹੀਂ ਬਣਦਾ।
ਕਈ ਮੋਟਰਸਾਈਕਲ ਵਗੈਰਾ ਦੇ ਨੰਬਰ ਹੈ ਨਹੀਂ ਗੇ।
ਉਹਨਾਂ ਨੂੰ ਵੀ ਆਪਾਂ ਲਿਜਾ ਕੇ ਉਹਨਾਂ ਤੇ ਕਾਰਵਾਈ ਕਰਾਂਗੇ ਜੀ। ਉਹਨਾਂ ਨੂੰ ਆਪਣਾ ਆਰਸੀਆਂ ਇੱਕ ਦੋ ਆਪਾਂ ਰੋਕ ਰੱਖੇ ਆ, ਇਹਨਾਂ ਦੇ ਆਰਸੀਆਂ ਇਹਨਾਂ ਨੂੰ ਕਿਹਾ ਵੀ ਤੁਸੀਂ WhatsApp ਤੇ ਮੰਗਾਓ, ਜੇ ਪੇਪਰ ਸਹੀ ਹੋਏ ਦੇਖ ਕੇ ਆਪਾਂ ਭੇਜ ਦਾਂਗੇ। ਬਾਕੀ ਜਿਨ੍ਹਾਂ ਦੇ ਨਹੀਂ ਗੇ ਉਹਨਾਂ ਤੇ ਆਪਾਂ ਚਲਾਨ ਵਗੈਰਾ ਕਰਾਂਗੇ ਜੀ।